ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਕਾਟਨ ਦੇ ਦੁਪੱਟੇ ਲੈ ਕੇ ਆਏ ਆ। ਤਾਂ ਇਹ ਜਿਹੜਾ ਦੁਪੱਟਾ, ਇਹ ਫਸਟ ਕਲਰ ਹੈ ਦੁਪੱਟੇ ਦਾ, ਕਾਟਨ ਦਾ ਦੁਪੱਟਾ ਹੋਏਗਾ, 2.25 ਮੀਟਰ ਕੱਟ ਹੋਏਗੀ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਹੋਇਆ। ਤੇ ਆਹ ਵਾਲਾ ਹੈਗਾ ਜਿਹੜੇ ਦਾ ਬਾਰਡਰ, ਲਾਈਟ ਗ੍ਰੀਨ ਕਲਰ ਦਾ, ਪਿਸਤਾ ਕਲਰ ਕਹਿੰਦੇ ਆ ਜਿਹਨੂੰ ਆਪਾਂ, ਪਿਸਤਾ ਕਲਰ ਹੈ ਇਹ। ਆਹ ਹੈਗਾ ਜੀ ਇਹਦਾ ਸੈਕਿੰਡ ਕਲਰ, ਦੇਖੋ। ਆਹ ਹੈਗਾ ਥਰਡ ਕਲਰ। ਬਹੁਤ ਹੀ ਖੁੱਲੇ ਡੁੱਲੇ ਦੁਪੱਟੇ ਨੇ ਕਾਟਨ ਮਲਮਲ ਦੇ। ਕਲਰ ਤੇ ਡਿਜ਼ਾਈਨਿੰਗ ਸਾਰੀ ਬਹੁਤ ਪਿਆਰੇ ਆ। ਹਾਂਜੀ, ਨੈਕਸਟ ਹੈਗਾ ਆਹ ਵਾਲਾ ਕਲਰ। ਤੇ ਆਹ ਹੈਗਾ ਜੀ ਇਹਦਾ ਨੈਕਸਟ ਕਲਰ। ਪੀਕੋ ਤੁਹਾਨੂੰ ਮਤਲਬ ਦੁਪੱਟੇ ਦੇ ਉੱਪਰ ਮਿਲੇਗੀ, ਦੇਖੋ, ਤੇ ਨਾਲ ਹੀ ਆਹ ਵਾਲੀ ਡਿਜ਼ਾਈਨਿੰਗ ਵੀ ਦਿੱਤੀ ਹੋਈ ਆ। ਇਹ ਤੁਸੀਂ ਨਹੀਂ ਪਸੰਦ ਤਾਂ ਉਤਾਰ ਵੀ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰੇ ਦੁਪੱਟੇ ਨੇ। ਇਹਨਾਂ ਦਾ ਜਿਹੜਾ ਰੇਟ ਹੈਗਾ ਉਹ 120 ਰੁਪਏ ਹੈ। ਬਹੁਤ ਹੀ ਖੁੱਲੇ ਡੁੱਲੇ ਦੁਪੱਟੇ ਨੇ। ਹਾਂਜੀ, ਨੈਕਸਟ ਹੈਗੀ ਆਪਣੇ ਕੋਲ ਆਹ ਵਾਲੀ ਵੈਰਾਈਟੀ, ਇਹ ਵੀ ਕਾਟਨ ਦੇ ਦੁਪੱਟੇ ਨੇ। ਇਹ ਹੈਗਾ ਇਹਦਾ ਫਸਟ ਕਲਰ ਤੇ ਆਹ ਵਾਲੇ ਕਲਰ ਨੇ ਇਹਦੇ ਵਿੱਚ। ਤੁਹਾਨੂੰ ਕੋਈ ਵੀ ਦੁਪੱਟਾ ਪਸੰਦ ਆਉਂਦਾ, ਤੁਸੀਂ ਆਰਡਰ ਕਰ ਸਕਦੇ ਹੋ। ਹਾਂਜੀ, ਅੱਗੇ ਵਧਦੇ ਹਾਂ। ਇਹ ਹੈਗੇ ਨੇ ਦੁਪੱਟੇ ਜਿਹੜੇ, ਇਹ ਰਿਓਨ ਦੇ ਦੁਪੱਟੇ ਨੇ। ਦੇਖੋ, ਆਹ ਹੈਗਾ ਇਹਦਾ ਫਸਟ ਕਲਰ ਚਾਰਟ, ਆਹ ਹੈਗਾ ਇਹਦਾ ਸੈਕਿੰਡ ਕਲਰ ਚਾਰਟ। ਇਹਨਾਂ ਨੂੰ ਪਾਕਿਸਤਾਨੀ ਦੁਪੱਟੇ ਵੀ ਬੋਲਿਆ ਜਾਂਦਾ ਹੈ। ਆਹ ਹੈਗਾ ਜੀ ਇਹਦਾ ਥਰਡ ਕਲਰ ਚਾਰਟ ਤੇ ਆਹ ਹੈਗਾ ਫੋਰਥ, ਆਹ ਹੈਗਾ ਜੀ ਫਿਫਥ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ ਤੇ ਕੱਟ ਵੀ ਪ੍ਰੋਪਰ ਹੋਏਗੀ ਤੇ ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਦੇਖੋ। ਤੇ ਨੈਕਸਟ ਇਹ ਵੀ ਰਿਓਨ ਦੇ ਦੁਪੱਟੇ ਨੇ, ਇਹ ਦੇਖ ਲਓ ਕਲਰ। ਹਾਂਜੀ, ਨੈਕਸਟ ਆ ਗਿਆ ਆਪਣੇ ਕੋਲੇ ਆਰਕੰਡੀ ਦੇ ਦੁਪੱਟੇ। ਬਹੁਤ ਹੀ ਜ਼ਿਆਦਾ ਵਧੀਆ ਕਲਰ ਚਾਰਟ ਬਣਾਇਆ ਹੋਇਆ ਇਹਦਾ ਤੇ ਗਰਮੀਆਂ 'ਚ ਇਸ ਤਰ੍ਹਾਂ ਦੇ ਦੁਪੱਟੇ ਬਹੁਤ ਸੋਹਣੇ ਲੱਗਦੇ ਆ ਕਿਉਂਕਿ ਲਾਈਟ weight ਹੁੰਦੇ ਆ।
ਦੇਖੋ, ਇਹਨਾਂ ਨੂੰ ਕੈਰੀ ਕਰਨਾ ਬਹੁਤ ਆਸਾਨ ਹੈ। ਕਲਰ ਵੀ ਇਹਦਾ ਬਹੁਤ ਜ਼ਿਆਦਾ ਪਿਆਰਾ, ਸਾਈਡ ਤੇ ਇੱਦਾਂ ਬਾਰਡਰ ਦਿੱਤਾ ਹੋਇਆ। ਹਾਂਜੀ, ਆਹ ਹੈਗਾ ਨੈਕਸਟ ਡਿਜ਼ਾਈਨ। ਕਿਸੇ ਸੂਟ ਨਾਲ ਵੀ ਤੁਸੀਂ ਇਹਨੂੰ ਕੈਰੀ ਕਰ ਸਕਦੇ ਹੋ, ਜਿੱਦਾਂ ਆਪਣੇ ਕੋਲ ਇਹਨਾਂ ਵਿੱਚੋਂ ਕਿਸੇ ਵੀ ਕਲਰ ਦਾ ਸੂਟ ਹੋਵੇ। ਹਾਂਜੀ, ਆਹ ਹੈਗਾ ਅਗਲਾ ਕਲਰ। ਹਾਂਜੀ, ਆਹ ਦੇਖੋ, ਸਾਰੇ ਕਲਰ ਮਤਲਬ ਐਵੇਂ ਨੇ ਕਿ ਅੱਖਾਂ ਨੂੰ ਖਾਣ ਜਿਹੇ ਵਾਲੇ ਕਲਰ ਨਹੀਂ ਹੈਗੇ। ਦੇਖੋ, ਬਹੁਤ ਹੀ ਜ਼ਿਆਦਾ ਪਿਆਰੇ ਫਲਾਵਰ ਬਣੇ ਹੋਏ ਨੇ ਇਹਦੇ ਵਿੱਚ। ਹਾਂਜੀ, ਇਹ ਹੈਗਾ ਲਾਸਟ ਕਲਰ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ। ਤੇ ਆਰਡਰ ਨੰਬਰ ਨੀਚੇ ਦਿੱਤਾ ਹੋਇਆ। ਧੰਨਵਾਦ ਜੀ।